ਪੰਜਾਬ ਦੇ ਵਿੱਚ ਜਿਮਨੀ ਚੋਣਾਂ ਹੋਣ ਜਾ ਰਹੀਆਂ ਨੇ, ਜਿਸ ਨੂੰ ਲੈ ਕੇ ਅੱਜ VOTING ਹੈ। VOTING ਨੂੰ ਲੈ ਕੇ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ MC ਦੀ ਜਿਹੜੀ ਵੋਟ ਪੈ ਰਹੀ ਹੈ ਤੇ ਇਸ ਨੂੰ ਲੈ ਕੇ ਅਸੀਂ ਮੋਹਾਲੀ ਜ਼ਿਲ੍ਹੇ ਦੇ ਕਸਬਾ ਨਵਾਂ ਗਰਾਉਂ ਦੇ 16 ਨੰਬਰ ਵਾਰਡ ਦੇ ਵਿੱਚ ਜਿਹੜੀ ਵੋਟ ਪੈ ਰਹੀ ਹੈ, ਉਸ ਨੂੰ ਲੈ ਕੇ ਤਸਵੀਰ ਤੁਹਾਨੂੰ ਦਿਖਾਉਣ ਲੱਗੇ ਹਾਂ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਕਿ ਗਿਣਤੀ ਦੇ ਵਿੱਚ ਤੁਸੀਂ ਦੇਖੋ ਕਿ ਜਿਹੜੇ ਲੋਕ ਆਪਣੀ ਲਾਈਨ ਦੇ ਵਿੱਚ ਖੜ੍ਹ ਕੇ ਵੋਟ ਪਾ ਰਹੇ ਨੇ। ਤਾਂ ਸਾਹਮਣੇ ਤੁਸੀਂ ਦੇਖੋ ਕਿ ਬੂਥ ਨੰਬਰ ਬਣਾਇਆ ਹੋਇਆ ਹੈ, ਤਾਂ ਉਸ ਜਗ੍ਹਾ ਉੱਤੇ ਜਿਹੜੇ ਲੋਕ ਆਪਣੇ ਘਰਾਂ ਤੋਂ ਬਾਹਰ ਨਿਕਲ ਕੇ ਵੋਟ ਪਾਉਣ ਵਾਸਤੇ ਆਏ ਹੋਏ ਨੇ। ਇੱਕ ਜਿਹੜੀ ਸੀਟ ਦੇ ਉੱਤੇ ਇੱਥੇ ਚੋਣ ਲੜੀ ਜਾ ਰਹੀ ਹੈ, ਵੱਖ-ਵੱਖ ਪਾਰਟੀਆਂ ਵੱਲੋਂ, ਭਾਜਪਾ, ਆਮ ਆਦਮੀ ਪਾਰਟੀ, ਅਕਾਲੀ ਦਲ, ਕਾਂਗਰਸ, ਚਾਰੇ ਪਾਰਟੀਆਂ ਨੇ ਪੂਰਾ ਜ਼ੋਰ ਲਾਇਆ ਹੋਇਆ ਹੈ ਕਿ ਇਸ ਵਾਰ ਸੀਟ ਉਹਨਾਂ ਨੇ ਆਪਣੀ ਝੋਲੀ ਦੇ ਵਿੱਚ ਪਾਣੀ ਹੈ। ਪਰ ਲੋਕ ਫਤਵਾ ਕਿਸ ਨੂੰ ਦਿੰਦੇ ਨੇ, ਸ਼ਾਮ ਨੂੰ ਹੀ ਰਿਜ਼ਲਟ ਆ ਜਾਣਾ। ਇਸ ਨੂੰ ਲੈ ਕੇ ਪੁਲਿਸ ਪ੍ਰਸ਼ਾਸਨ ਵੱਲੋਂ ਵੀ ਪੁਖਤਾ ਇੰਤਜ਼ਾਮ ਕੀਤੇ ਹੋਏ ਨੇ, ਕਿਸੇ ਤਰੀਕੇ ਦੇ ਵੀ ਸਥਿਤੀ ਜਿਹੜੀ ਤਣਾਅਪੂਰਨ ਨਾ ਹੋਵੇ, ਕੋਈ ਹੁੱਲੜਬਾਜ਼ੀ ਨਾ ਕਰੇ, ਇਸ ਤਰੀਕੇ ਨਾਲ ਕੋਈ ਗਲਤ ਵੋਟ ਨਾ ਪੈ ਜਾਏ, ਪੂਰੀ ਜਿਹੜੀ ਗੌਰ ਰੱਖੀ ਹੋਈ ਹੈ। ਤਾਂ ਇਸ ਨੂੰ ਲੈ ਕੇ ਤੁਸੀਂ ਦੇਖੋ ਕਿ ਇਸ ਪਾਸੇ ਵੀ ਪੁਲਿਸ ਤੁਹਾਨੂੰ ਨਜ਼ਰ ਆ ਜਾਏਗੀ, ਦੂਜੇ ਪਾਸੇ ਦੂਰ ਤੱਕ ਜਿਹੜੀ ਤੁਸੀਂ ਦੇਖੋ ਕਿ ਨਾਲ ਨਾਲ ਦਿਖਾ ਦਿਓ ਤਸਵੀਰ ਕੈਮਰੇ ਦੇ ਵਿੱਚ, ਕਿਵੇਂ ਜਿਹੜੇ ਪੁਲਿਸ ਮੁਲਾਜ਼ਮ ਚਾਰੇ ਪਾਸੇ ਬੂਥ ਨੂੰ ਘੇਰਾ ਪਾ ਕੇ ਖੜੇ ਨੇ ਕਿ ਕਿਸ ਤਰੀਕੇ ਨਾਲ ਵੀ ਨਜ਼ਦੀਕ ਕੋਈ ਬੰਦਾ ਕਿਸੇ ਪਾਰਟੀ ਦਾ ਕੋਈ ਆਪਣੇ ਤਰੀਕੇ ਨਾਲ ਵੋਟ ਨਾ ਪਾਵੇ। ਅੰਦਰ ਵੀ ਤੁਸੀਂ ਦੇਖੋ ਕਿ ਚੌਕਸੀ ਰੱਖੀ ਹੋਈ ਹੈ ਤੇ ਬਾਹਰਲੇ ਪਾਸੇ ਤੁਸੀਂ ਖੁੱਲ੍ਹਾ ਗਰਾਊਂਡ ਹੈ, ਖੁੱਲ੍ਹੇ ਗਰਾਊਂਡ ਦੇ ਵਿੱਚ ਤੁਸੀਂ ਦੇਖੋ ਕਿ ਪੁਲਿਸ ਮੁਲਾਜ਼ਮ ਆਪਣੇ ਤੌਰ ਤੇ ਪਹਿਰਾ ਲਾ ਕੇ ਬੈਠੇ ਨੇ। ਤਾਂ ਨਾਲ ਦੀ ਨਾਲ ਇਹ ਜਿਹੜਾ ਗਰਾਊਂਡ ਹੈ, ਬਿਲਕੁਲ ਜਨਤਾ ਕਲੋਨੀ ਦੇ ਨਜ਼ਦੀਕ ਹੈ। ਜਨਤਾ ਕਲੋਨੀ ਦੇ ਨਜ਼ਦੀਕ ਵੋਟ ਜਿਹੜੀ ਪਾਈ ਜਾ ਰਹੀ ਹੈ, ਤਾਂ ਉਸ ਨੂੰ ਹੁਣ ਸ਼ਾਮ ਨੂੰ ਰਿਜ਼ਲਟ ਕੀ ਆਉਂਦਾ, ਇਸ ਨੂੰ ਲੈ ਕੇ ਪਾਰਟੀ ਦੇ ਲੋਕਾਂ ਦੇ ਇਸ ਮਾਮਲੇ ਬਾਰੇ ਕੀ ਕਹਿਣਾ, ਕਿਉਂਕਿ ਕਿੰਨੇ ਕੁ ਉਹਨਾਂ ਨੂੰ ਭਰੋਸਾ ਹੈ ਆਪਣੇ ਵੋਟਰਾਂ ਦੇ ਉੱਤੇ ਜਿਹਨਾਂ ਪ੍ਰਚਾਰ ਕੀਤਾ ਹੈ, ਤਾਂ ਉਹ ਵੀ ਗੱਲਬਾਤ ਕਰਾਂਗੇ। ਅਲੱਗ-ਅਲੱਗ ਜਗ੍ਹਾ ਬੂਥ ਲੱਗੇ ਹੋਏ ਨੇ, ਉਹਨਾਂ ਨਾਲ ਗੱਲਬਾਤ ਕਰਕੇ ਤੁਹਾਨੂੰ ਸੁਣਾਉਂਦੇ ਹਾਂ ਉਹਨਾਂ ਦੀ ਜ਼ੁਬਾਨੀ ਕਿ ਉਹ ਇਸ ਬਾਰੇ ਕੀ ਕਹਿ ਰਹੇ ਨੇ। ਜਿਸ ਜਗ੍ਹਾ ਉੱਤੇ ਬੂਥ ਲੱਗੇ ਹੋਏ ਨੇ, ਉਸ ਜਗ੍ਹਾ ਪੂਰੀ ਚੌਕਸੀ ਪੁਲਿਸ ਨੇ ਵਰਤੀ ਹੋਈ ਹੈ। ਤੁਸੀਂ ਦੇਖੋ ਕਿ ਭਾਰੀ ਪੁਲਿਸ ਫੋਰਸ ਜਿਹੜੀ ਲਗਾਈ ਹੋਈ ਹੈ, ਕਿਸੇ ਤਰੀਕੇ ਨਾਲ ਵੀ ਕੋਈ ਹੁੱਲੜਬਾਜ਼ ਹੈ ਜਾਂ ਫਿਰ ਖਰਾਬ ਕਰਨਾ ਚਾਹੁੰਦਾ ਮਾਹੌਲ, ਤਾਂ ਉਹਨਾਂ ਦੇ ਬਾਰੇ ਜਿਹੜੇ ਤੁਸੀਂ ਦੇਖੋ ਕਿ ਪੁਲਿਸ ਨੇ ਸਖਤੀ ਕੀਤੀ ਹੋਈ ਹੈ। ਤਾਂ ਇਹ ਤਸਵੀਰਾਂ ਤੁਹਾਨੂੰ ਨਵਾਂ ਗਰਾਊਂਡ ਦਿਖਾ ਰਹੇ, ਜਿੱਥੇ ਕਿ SHO ਦੀ ਅਗਵਾਈ ਦੇ ਵਿੱਚ ਪੂਰੀ ਫੋਰਸ ਜਿਹੜੀ ਲਗਾਤਾਰ ਜਿਹੜੇ ਟੈਂਟ ਲਗਾਏ ਹੋਏ ਨੇ ਕੈਂਡੀਡੇਟਾਂ ਵੱਲੋਂ, ਉਹਨਾਂ ਟੈਂਟਾਂ ਤੱਕ ਵੀ ਜਿਹੜੀ ਪੂਰੀ ਫਲੈਂਕ ਕੀਤੀ ਜਾ ਰਹੀ ਹੈ ਮਾਰਚ ਇੱਕ ਤਰ੍ਹਾਂ ਦਾ, ਕਿ ਕਿਸ ਤਰੀਕੇ ਨਾਲ ਵੀ ਕੋਈ ਬਾਹਰੋਂ ਆਊਟਸਾਈਡਰ ਆਣ ਕੇ ਬੰਦਾ ਇਸ ਜਗ੍ਹਾ ਉੱਤੇ ਪ੍ਰਚਾਰ ਨਾ ਕਰੇ, ਦੂਜੇ ਪਾਸੇ ਜਾ ਕੇ। ਨਾਲ ਦੀ ਨਾਲ ਇਹ ਤਸਵੀਰ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਨਵਾਂ ਗਰਾਊਂਡ, ਜਿੱਥੇ ਕਿ ਤੁਸੀਂ ਦੇਖੋ ਇੱਕ ਵੱਡੇ ਗਰਾਊਂਡ ਦੇ ਵਿੱਚ ਜਿਹੜੀਆਂ ਵੋਟਾਂ ਪਾਈਆਂ ਜਾ ਰਹੀਆਂ ਨੇ, ਪਰ ਦੂਜੇ ਪਾਸੇ ਬੜੀ ਸ਼ਾਂਤੀਪੂਰਵਕ ਜਿਹੜੀਆਂ ਇਸ ਜਗ੍ਹਾ ਉੱਤੇ ਵੋਟਾਂ ਚੱਲ ਰਹੀਆਂ ਨੇ। ਇਸ ਨੂੰ ਲੈ ਕੇ ਜਿਹੜੇ ਕੈਂਡੀਡੇਟ ਨੇ ਤਾਂ ਉਹ ਲਗਾਤਾਰ ਆਪਣਾ ਵੋਟਰਾਂ ਨੂੰ ਪ੍ਰਚਾਰ ਕਰ ਰਹੇ ਨੇ, ਪਰ ਦੂਜੇ ਪਾਸੇ ਕਿਸ ਤਰੀਕੇ ਦੇ ਵੀ ਸਥਿਤੀ ਜਿਹੜੀ ਕਾਂਗਰਸ ਦੇ ਨਿਰਮਲਾ ਦੇਵੀ ਸਾਡੇ ਨਾਲ ਨੇ। ਕਿਸ ਤਰ੍ਹਾਂ ਚੱਲ ਰਿਹਾ ਮਾਹੌਲ ਤੁਹਾਡਾ ਜੀ?
ਮਾਹੌਲ ਤਾਂ ਵਧੀਆ ਚੱਲ ਰਿਹਾ ਹੈ।
ਠੀਕ ਪੈ ਰਹੀ ਵੋਟ?
ਵਧੀਆ ਚੱਲ ਰਿਹਾ ਹੈ, ਜਨਤਾ ਦਾ ਮੈਨੂੰ ਬੜਾ ਸਾਥ ਹੈ, ਹੁਲਾਰਾ ਹੈ ਵੀ ਤੁਸੀਂ ਕੰਮ ਕਰਦੇ ਹੋ, ਵੀ ਤੁਹਾਨੂੰ ਲਿਆਣਾ ਹੈ ਅੱਗੇ।
ਜਿੱਤ ਦੇ ਕਿਨਾਰੇ ਹੋ?
ਹਾਂ, ਸੱਚ ਹੈ। ਹਾਂ, ਸੱਚ ਹੈ ਵੀ जीत के किनारे है ਔਰ ਜਨਤਾ ਦਾ ਹੁਲਾਰਾ ਹੈ।
ਵੋਟਰਾਂ ਤੇ ਉਮੀਦ?
ਵੋਟ ਪੂਰੀ ਉਮੀਦ ਹੈ।
ਅੱਛਾ, ਪੁਲਿਸ ਪ੍ਰਸ਼ਾਸਨ ਦਾ ਪ੍ਰਬੰਧ ਠੀਕ ਹੈ?
ਹਾਂ, ਵਧੀਆ।
ਕੋਈ ਹੁੱਲੜਬਾਜ਼ੀ ਤਾਂ ਨਹੀਂ ਕਰ ਰਿਹਾ?
ਨਾ, ਨਾ, ਮੁਲਾਜ਼ਮੋਂ का, पुलिस का पूरा सहयोग है। ਬਹੁਤ ਹੀ ਵਧੀਆ ਹੈ।
ਕਿਸੇ ਤਰੀਕੇ ਦਾ ਕਿਸੇ ਦਬਾਅ?
ਨਾ, ਕੋਈ ਨਹੀਂ ਹੈ, ਬਿਲਕੁਲ, ਬਿਲਕੁਲ ਸ਼ਾਂਤ ਹੈ।
ਬਿਲਕੁਲ, ਤੁਸੀਂ ਦੇਖੋ ਕਿ ਨਾਲ ਦੀ ਨਾਲ ਆਪਾਂ ਗੱਲਬਾਤ, ਬੰਦੋਲੀਆ ਜੀ ਆਜੋ ਤੁਸੀਂ ਵੀ ਨਾਲ ਨਾਲ ਆਪਾਂ ਗੱਲ ਕਰ ਲਈਏ। ਤਾਂ ਕਿਵੇਂ ਦਾ ਦੇਖ ਰਹੇ ਹੋ ਮਾਹੌਲ ਇੱਥੇ?
माहौल बहुत बढ़िया सर, कोई दिक्कत नहीं आ रही है। लोग आराम से अपनी वोटें कर रहे हैं और जो अपना जो फोर्स लगी हुई है, जो अपना है, बहुत बढ़िया आराम से बात कर रहे हैं, कोई दिक्कत नहीं आ रही मतलब किसी प्रकार की। और 4 बजे जो रिजल्ट आएगा बहुत अच्छा आएगा जी, जिस भी ईमानदारी से काम हो रहा है सर। बाकी सरकार जो है अच्छी व्यवस्था कर रही है, सरकार के खिलाफ हम बोल नहीं सकते क्योंकि सरकार ने बड़ी फोर्स इस समय दी है। इतना इलेक्शन में पहली बार ऐसा देखने को मिल रहा है क्योंकि मैं भी इलेक्शन दो बार लड़ा हूँ, पर हमारे ऐसे देखने को कभी नहीं मिला।
हाँ, पर नहीं मिले।
नहीं मिला। ये सरकार ने इतना बड़ा फोर्स लगा के ये सब व्यवस्था बनाई या क्या है, हमें इसके बारे में कोई जानकारी नहीं है।
ਬਿਲਕੁਲ, ਚਨਾਲੀਆ ਜੀ ਆ ਜਾਓ। ਤੇ ਕਿਵੇਂ ਦਾ ਮਾਹੌਲ ਲੱਗ ਰਿਹਾ? ਤੁਸੀਂ ਵੀ MC ਚੋਣ ਲੜ ਰਹੇ ਹੋ, ਤਾਂ ਕਿਵੇਂ ਦਾ ਹੁੰਗਾਰਾ ਮਿਲ ਰਿਹਾ ਲੋਕਾਂ ਵੱਲੋਂ? ਤੁਸੀਂ ਪ੍ਰਚਾਰ ਵੀ ਬਹੁਤ ਕੀਤਾ, ਕਾਫੀ ਵਾਅਦੇ ਵੀ ਕੀਤੇ ਨੇ ਲੋਕਾਂ ਨਾਲ, ਕਿਵੇਂ ਦਾ?
ਦੇਖੋ ਜੀ, ਸਭ ਨੂੰ ਮੇਰੀ ਨਮਸਕਾਰ, ਸਤਿ ਸ੍ਰੀ ਅਕਾਲ। ਦੇਖੋ ਜੀ, ਹੁਲਾਰਾ ਸਾਨੂੰ ਬਹੁਤ ਵਧੀਆ ਮਿਲ ਰਿਹਾ, ਲੋਕਾਂ ਦਾ ਬੜਾ ਪਿਆਰ ਮਿਲ ਰਿਹਾ, ਸਹਿਯੋਗ ਮਿਲ ਰਿਹਾ ਤੇ ਮਾਲਿਕ ਸੁੱਖ ਰੱਖੇ, 100% ਜੀਤ ਦਾ ਚਾਂਸ ਆਪਣਾ ਬਣਿਆ ਹੋਇਆ ਜੀ। ਅੱਗੇ ਉੱਪਰ ਕਰਨ ਵਾਲਾ ਮਾਲਕ ਹੈ। ਮਿਹਨਤ ਅਸੀਂ ਪੂਰੀ ਕਰ ਰਹੇ, ਸਾਡੀ ਪੂਰੀ ਟੀਮ ਕਰ ਰਹੀ, ਨਗਰ ਵਾਸੀ ਦਾ ਪੂਰਾ ਸਹਿਯੋਗ ਸਾਨੂੰ ਮਿਲ ਰਿਹਾ ਜੀ। ਠੀਕ ਹੈ ਜੀ, ਮੇਰੇ ਹਿਸਾਬ ਤੇ ਤਾਂ ਅੱਗੇ ਜਿੰਨੀ ਮਿਹਨਤ ਕਰੀਏ ਮਾਲਕ ਉਹਦਾ ਫਲ ਦਊਗਾ ਜੀ। ਬਸ।
ਬਿਲਕੁਲ, ਤੁਸੀਂ ਦੇਖੋ ਕਿ ਜਿਹੜੇ ਚਨਾਲੀਆ ਜੀ ਨੇ, ਇਹ ਵੀ ਅਕਾਲੀ ਦਲ ਤੋਂ ਉਮੀਦਵਾਰ ਨੇ, ਤਾਂ ਲਗਾਤਾਰ ਆਪਣਾ ਪ੍ਰਚਾਰ ਵੀ ਕਰ ਰਹੇ ਨੇ, ਦੂਜੇ ਪਾਸੇ ਭਰੋਸਾ ਵੀ ਪੂਰਾ ਵੋਟਰਾਂ ਦੇ ਉੱਤੇ। ਪਰ ਜਿਸ ਤਰੀਕੇ ਨਾਲ ਤੁਸੀਂ ਦੇਖੋ ਕਿ ਜਿਹੜਾ ਮਾਹੌਲ ਦਿਖਾ ਦਿੰਦੇ ਹਾਂ ਤਸਵੀਰਾਂ, ਪੁਲਿਸ ਫੋਰਸ ਜਿਹੜੀ ਜਿੱਥੇ ਵੀ ਦਿਖਦਾ ਇਕੱਠ ਹੋ ਰਿਹਾ ਹੈ ਬਹੁਤਾ, ਤਾਂ ਉਸ ਜਗ੍ਹਾ ਦੇ ਉੱਤੇ ਹੀ ਪੁਲਿਸ ਫੋਰਸ ਜਿਹੜੀ ਘੁੰਮ ਰਹੀ ਹੈ, ਫਲੈਗ ਮਾਰਚ ਕੀਤਾ ਜਾ ਰਿਹਾ, ਕਿਸ ਤਰੀਕੇ ਨਾਲ ਵੀ ਆਊਟਸਾਈਡਰ ਨੂੰ ਨਹੀਂ ਇਸ ਜਗ੍ਹਾ ਉੱਤੇ ਆਉਣ ਦਿੱਤਾ ਜਾ ਰਿਹਾ। ਹਾਂਜੀ, ਕਿਵੇਂ ਦਾ ਮਾਹੌਲ? ਰੋਟੀ ਛਕ ਰਹੇ ਹੋ?
ਹਾਂਜੀ ਸਰ।
ਕਿਵੇਂ ਦਾ ਮਾਹੌਲ ਚੱਲ ਰਿਹਾ ਆਮ ਆਦਮੀ ਪਾਰਟੀ ਦਾ?
ਬਹੁਤ ਵਧੀਆ ਚੱਲ ਰਿਹਾ ਜੀ, ਬਹੁਤ ਵਧੀਆ। ਚੰਗੇ ਵੋਟਾਂ ਨਾਲ ਜਿੱਤਾਂਗੇ ਜੀ।
ਕਿੰਨੇ ਕੁ ਨਜ਼ਦੀਕ ਲੱਗ ਰਹੇ ਹੋ?
ਅਸੀਂ ਅੱਗੇ ਚੱਲ ਰਹੇ ਹਾਂ ਜੀ ਇਹਨਾਂ ਸਾਰਿਆਂ ਤੋਂ, ਸਾਰਿਆਂ ਤੋਂ ਅੱਗੇ ਚੱਲ ਰਹੇ ਹਾਂ ਜੀ।
ਅੱਛਾ।
ਹਾਂਜੀ।
ਕਿਸੇ ਤਰੀਕੇ ਦਾ ਕੋਈ ਧੱਕੇਸ਼ਾਹੀ ਜਾਂ ਕਿਸੇ ਦਾ ਦਬਾਅ ਤਾਂ ਨਹੀਂ ਲੱਗ ਰਿਹਾ?
ਨਾ ਨਾ, ਕਿਸੇ ਦਾ ਕੋਈ ਨਹੀਂ, ਨਾ ਕਿਸੇ ਨਾਲ ਕੋਈ ਧੱਕਾ ਨਹੀਂ ਹੈ। ਬਿਲਕੁਲ ਸ਼ਾਂਤਮਈ ਨਾਲ ਢੰਗ ਨਾਲ ਵੋਟਾਂ ਪੈ ਰਹੀਆਂ ਜੀ।
ਜਿਹੜੇ ਵਾਅਦੇ ਕੀਤੇ ਨੇ ਤੁਹਾਡੇ ਕੈਂਡੀਡੇਟ ਵੱਲੋਂ, ਉਹ ਲੱਗਦਾ ਕਿ ਪੂਰੇ ਹੋਣਗੇ? ਸਰਕਾਰ ਵੀ ਤੁਹਾਡੀ ਹੈ।
ਸਰ, ਪੂਰੇ ਦਾ ਦੇਖੋ, ਬਿਜਲੀ ਦਾ ਬਿੱਲ ਸਾਨੂੰ ਫ੍ਰੀ ਆ ਰਿਹਾ, ਬਾਕੀ ਜਿਹੜਾ ਸਾਡਾ ਸਟ੍ਰੀਟ ਪਲਾਂਟ ਲੱਗ ਰਿਹਾ ਉਹ ਵੀ ਲੱਗ ਰਿਹਾ, ਜਿਹੜਾ 1000 ਵਾਲਾ ਉਹ ਵੀ ਹੁਣ ਪੂਰਾ ਕਰ ਦੇਣਾ ਜੀ। ਹਾਂਜੀ, ਬਹੁਤ ਵਧੀਆ ਕੰਮ ਹੋ ਰਿਹਾ ਜੀ। ਸਰਕਾਰ ਦੇ ਸਾਰੇ ਲੋਕ ਬੜੇ ਖੁਸ਼ ਹੈ ਜੀ।
ਠੀਕ ਹੈ, ਬਿਲਕੁਲ। ਤੁਸੀਂ ਦੇਖੋ ਕਿ ਨਾਲ ਦੀ ਨਾਲ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਜਿਸ ਤਰੀਕੇ ਨਾਲ ਇਸ ਜਗ੍ਹਾ ਉੱਤੇ ਮਾਹੌਲ ਹੈ, ਤਾਂ ਅਲੱਗ-ਅਲੱਗ ਬੰਦੇ ਸਾਡੇ ਨਾਲ ਨੇ। ਤਾਂ ਕਿਵੇਂ ਪੱਪੀ ਜੀ, ਕਿਵੇਂ ਮਾਹੌਲ ਲੱਗ ਰਿਹਾ ਇਸ ਜਗ੍ਹਾ ਉੱਤੇ ਤੁਹਾਡੀ ਆਮ ਆਦਮੀ ਪਾਰਟੀ ਦਾ?
ਬਹੁਤ ਵਧੀਆ ਮਾਹੌਲ ਹੈ ਜੀ, ਬਹੁਤ ਵਧੀਆ।
ਕੋਈ ਗੱਲ ਨਹੀਂ, ਰੋਟੀ ਦੇ ਨਾਲ ਨਾਲ ਚੱਲਦਾ ਆਪਣਾ ਕੰਮ। ਹਾਂਜੀ।
ਬਹੁਤ ਵਧੀਆ, ਅਸੀਂ ਵਧੀਆ ਮਾਰਜਨ ਨਾਲ ਅਸੀਂ ਆਪਣੀ ਸੀਟ ਕੱਢਾਂਗੇ ਇੱਥੋਂ, ਜਿੱਤਾਂਗੇ। ਲੋਕਾਂ ਨੂੰ ਪਤਾ ਵੀ ਸਰਕਾਰ ਪੰਜਾਬ ਦੇ ਵਿੱਚ ਆਮ ਪਾਰਟੀ ਦੀ ਹੈ ਤੇ ਉਹਨਾਂ ਨੇ ਜਿਹੜਾ ਪਾਰਸ਼ਦ ਹੈ ਉਹ ਵੀ ਆਮ ਪਾਰਟੀ ਦੇ ਚੁਣਨਾ।
ਜਿਹੜੇ ਵਾਅਦੇ ਕੀਤੇ ਨੇ ਉਹ ਹੋਣਗੇ ਪੂਰੇ? ਕਿਉਂਕਿ ਕਿੰਨਾ ਕੁ ਭਰੋਸਾ ਚ ਲੈ ਕੇ ਚੱਲ ਰਹੇ ਹੋ ਤੁਸੀਂ ਜਿਹੜੇ ਇੱਥੇ ਦੇ ਵੋਟਰ ਨੇ?
ਬਿਲਕੁਲ ਜੀ, ਹੌਲਾ ਹੌਲਾ ਪੂਰੇ ਹੋ ਰਹੇ ਨੇ। ਪਹਿਲੇ ਜਿਹੜਾ 300 ਯੂਨਿਟ ਵਾਲਾ ਉਹ ਫ੍ਰੀ ਕਰਤਾ ਪੰਜਾਬ ਸਰਕਾਰ ਨੇ, ਉਹ ਵੀ ਪਤਾ ਲੋਕਾਂ ਨੂੰ, ਉਹ ਵੀ ਧਿਆਨ ਦੇ ਵਿੱਚ ਰੱਖ ਰਹੇ। ਤੇ ਇੱਥੇ ਖਾਸ ਕਰਕੇ ਸਾਡੇ ਏਰੀਏ ਦੇ ਵਿੱਚ ਥੋੜੀ ਜਿਹੀ ਪ੍ਰੋਬਲਮ ਆ ਰਹੀ ਸੀ ਬਿਜਲੀ ਪਾਣੀ ਦੇ ਕਨੈਕਸ਼ਨਾਂ ਦੀ, ਉਹ ਭਗਵੰਤ ਮਾਨ ਸਰਕਾਰ ਨੇ ਉਹ ਵੀ ਖੋਲ੍ਹਤੇ। ਸਾਡੇ ਇੱਥੇ ਬਿਜਲੀ ਪਾਣੀ ਦੇ ਕਨੈਕਸ਼ਨ ਵੀ ਖੁੱਲ੍ਹ ਗਏ ਨੇ। ਤੇ ਥੋੜਾ ਜਿਹਾ ਇਹ ਝੂਠਾ ਪ੍ਰਚਾਰ ਕੀਤਾ ਹੋਇਆ, ਸ਼ਾਇਦ ਲੋਕਾਂ ਨੂੰ ਗੁੰਮਰਾਹ ਵੀ ਕਰ ਰਹੇ ਨੇ ਬੀਜੇਪੀ ਵਾਲੇ ਕਿ ਇੱਥੇ ਇਕੋ ਸੈਂਸਿਟਿਵ ਜ਼ੋਨ ਜਿਹੜਾ ਹੈਗਾ ਨਵੇਂ ਗਰਾਉ ਦੇ ਉਹ ਇਹ ਝੂਠਾ ਪ੍ਰਚਾਰ ਕਰ ਰਹੇ ਆ ਜੀ।
ਉਹ ਤਾਂ ਬੜਾ ਮੁੱਦਾ ਚੱਲ ਰਿਹਾ ਅੱਜ ਕੱਲ।
ਬੀਜੇਪੀ ਦੀ ਇਹ ਸਰਕਾਰ ਨੂੰ ਬਦਨਾਮ ਕਰਨੇ ਦਾ ਪ੍ਰਚਾਰ ਚੱਲ ਰਿਹਾ ਕਿ ਇੱਥੇ 3 ਕਿਲੋਮੀਟਰ ਕਰ ਰਹੇ ਜੀ, ਇਹਨੂੰ ਮਕਾਨ ਢਾਹ ਦੇਣੇ ਨੇ, ਐਦਾਂ ਕਰ ਦੇਣਾ। ਐਦਾਂ ਦਾ ਕੁਝ ਨਹੀਂ ਹੈ। ਸਾਡੇ ਐਮਐਲਏ ਸਾਹਿਬ ਨੇ ਉੱਪਰ ਤੱਕ ਗੱਲ ਕਰਕੇ ਸਾਨੂੰ ਇਹ ਵਿਸ਼ਵਾਸ ਦਵਾਇਆ ਕਿ ਇੱਥੋਂ 100 ਮੀਟਰ ਹੈਗਾ ਤਾਂ 100 ਮੀਟਰ ਹੀ ਰਹੇਗਾ।
ਤੇ ਜਿਹੜੀ ਬਿਜਲੀ ਪਾਣੀ ਦੇ ਕਨੈਕਸ਼ਨ ਖੋਲ੍ਹੇ ਨੇ, ਇਸ ਦੇ ਨਾਲ ਨਵਾਂ ਗਰਾਉ ਦੇ ਲੋਕਾਂ ਨੂੰ ਕਿੰਨੀ ਕੁ ਰਾਹਤ ਮਿਲੀ? ਕਿਉਂਕਿ ਕਾਫੀ ਲੰਬੇ ਸਮੇਂ ਤੋਂ ਮੰਗ ਸੀ ਕਿ ਸਰਕਾਰ ਅਗਰ ਜਿਹੜੀ ਨਵੀਂ ਆਈ ਹੈ, ਵਾਅਦਾ ਕਰਕੇ ਹੀ ਆਈ ਸੀ ਕਿ ਐਨਓਸੀ ਦੀ ਸ਼ਰਤ ਖਤਮ ਕੀਤੀ ਜਾਵੇਗੀ, ਤਾਂ ਹੁਣ ਜਿਹੜਾ ਇਹ ਖੁੱਲਿਆ ਕਨੈਕਸ਼ਨ, ਤਾਂ ਇਸ ਤੋਂ ਬਾਅਦ ਕਿੰਨੇ ਕੁ ਲੋਕ ਖੁਸ਼ ਨੇ?
ਬਹੁਤ ਲੋਕ ਖੁਸ਼ ਨੇ। ਇਹ ਜਿਹੜੀ ਪਿਛਲੀ ਸਰਕਾਰ ਨੇ ਬੰਦ ਕੀਤੇ ਹੋਏ ਸੀ, ਖੋਲ੍ਹਣ ਨੂੰ ਥੋੜਾ ਟਾਈਮ ਲੱਗਿਆ ਕਿਉਂਕਿ ਕੁਝ ਸਰਕਾਰੀ ਉਹ ਵੀ ਹੁੰਦੇ ਨੇ ਸਰਕਾਰਾਂ ਵੱਲੋਂ ਜਿਹੜੇ ਕਰਨੇ ਪੈਂਦੇ ਨੋਟੀਫਿਕੇਸ਼ਨ। ਪੰਜਾਬ ਪਿਛਲੀ ਸਰਕਾਰ ਨੇ ਐਨਓਸੀ ਦੀ ਕੰਡੀਸ਼ਨ ਵੀ ਪਿਛਲੀ ਸਰਕਾਰ ਨੇ ਲਾਈ ਹੋਈ ਸੀ, ਬਿਜਲੀ ਪਾਣੀ ਦੀ ਵੀ ਤੇ ਰਜਿਸਟਰੀਆਂ ਦੀ ਵੀ। ਇਹ ਭਗਵੰਤ ਮਾਨ ਸਰਕਾਰ ਨੇ ਖੋਲ੍ਹੇ ਹੈ ਜੀ। ਇਹਦੇ ਨਾਲ ਲੋਕਾਂ ਨੂੰ ਬਹੁਤ ਰਾਹਤ ਮਿਲੀ ਹੈ, ਬਹੁਤ ਜ਼ਿਆਦਾ ਫਾਇਦਾ ਹੋਇਆ ਜੀ, ਬਹੁਤ ਜ਼ਿਆਦਾ ਕਰਪਸ਼ਨਾਂ ਘਟੀਆਂ ਨੇ। ਇਹ ਸਾਰਾ ਭਗਵੰਤ ਮਾਨ ਸਰਕਾਰ ਨਾਲ ਤੇ ਮੈਡਮ ਅਨਮੋਲ ਗਗਨ ਮਾਨ ਨੂੰ ਸਿਹਰਾ ਜਾਂਦਾ ਜੀ, ਜਿਹੜਾ ਜਿੰਨਾ ਵੀ ਇੱਥੇ ਉਹ ਹੋਣਾ। ਹੁਣ ਸੀਵਰੇਜ ਸੀ, 2006 ਤੋਂ ਨਵਾਂ ਗਰਾਉ ਕਮੇਟੀ ਬਣੀ ਹੋਈ ਸੀ, ਪਰ ਅੱਜ ਤੱਕ 2006 ਤੋਂ ਲੈ ਕੇ ਹੁਣ ਤੱਕ ਕਿਸੇ ਵੀ ਸਰਕਾਰ ਨੇ ਸੀਵਰੇਜ ਨਹੀਂ ਪਾਈ, ਕੋਈ ਕੁਝ ਨਹੀਂ ਕਰਿਆ। ਭਗਵੰਤ ਮਾਨ ਸਰਕਾਰ ਨੇ ਬਣਦੇ ਹੀ ਪਹਿਲੇ ਹੀ 2 ਸਾਲਾਂ ਦੇ ਵਿੱਚ ਵਿੱਚ ਸੀਵਰੇਜ ਦਾ ਕੰਮ ਸ਼ੁਰੂ ਹੋ ਗਿਆ ਤੇ ਉਹ ਚੱਲਦਾ ਪਿਆ, ਬੜਾ ਵਧੀਆ ਕੰਮ ਚੱਲ ਰਿਹਾ।
ਠੀਕ ਹੈ, ਬਿਲਕੁਲ। ਤੁਸੀਂ ਦੇਖੋ ਕਿ ਆਮ ਆਦਮੀ ਪਾਰਟੀ ਵੀ ਲਗਾਤਾਰ ਆਪਣਾ ਪ੍ਰਚਾਰ ਕਰਨ ਦੇ ਵਿੱਚ ਲੱਗੀ ਹੋਈ ਹੈ। ਦੂਜੇ ਪਾਸੇ ਤੁਸੀਂ ਦੇਖੋ ਕਿ ਬਚਨ ਜੀ ਸਾਡੇ ਨਾਲ ਨੇ। ਬਚਨ, ਕਿਵੇਂ ਦੇਖਦੇ ਹੋ ਕਿ ਤੁਹਾਡਾ ਅਕਾਲੀ ਦਲ ਦਾ ਕੀ ਚੱਲ ਰਿਹਾ, ਕਿ ਕਿੰਨੇ ਕੁ ਲੋਕ ਵੋਟਰ ਤੁਹਾਡੇ ਸਪੋਰਟ ਦੇ ਵਿੱਚ ਆ ਰਹੇ ਨੇ?
ਦੇਖੋ ਜੀ, 2 ਵੱਜ ਗਏ, ਵੇਖੋ 4 ਵਜੇ ਤੱਕ ਵੋਟਾਂ ਆ। ਪੱਪੀ ਜਿਹੜੀ ਗੱਲਾਂ ਕਹਿ ਗਏ, ਬਿਲਕੁਲ ਹੀ ਉਲਟ ਕਹਿ ਕੇ ਗਏ ਆ। ਕੋਈ ਨਵੇਂ ਘਰੋਂ ਵਿਕਾਸ ਦਾ ਕੰਮ ਸ਼ੁਰੂ ਨਾ ਇਹਨਾਂ ਨੇ ਕਰਾਇਆ, ਨਾ ਇਹਨਾਂ ਤੋਂ ਹੋਣਾ।
ਉਹ ਕਹਿੰਦੇ ਐਸਟੀ ਪਲਾਂਟ ਕਿਹਨੇ ਲਾਇਆ, ਉਹ ਵੀ ਤਾਂ ਅਸੀਂ ਲਵਾ ਰਹੇ।
ਸਾਰੇ ਬਾਦਲ ਸਾਹਿਬ ਦੇ ਪੈਸੇ ਦਿੱਤੇ ਹੋਏ, 16 ਕਰੋੜ ਰੁਪਏ ਪੁਰਾਣਾ, ਉਹੀ ਪੈਸੇ ਚੱਲੀ ਜਾਂਦੇ। ਨਵਾਂ ਜਿੱਦਣ ਲਿਆਵਾਂਗੇ ਆਪਾਂ ਇਹਨਾਂ ਦੇ ਹੱਕ ਦੀ ਗੱਲ ਕਰਾਂਗੇ, ਜੋ ਕੰਮ ਕਰਾਂਗੇ। ਜਿਹੜਾ ਹੁਣ ਇਹ ਕਰਦੇ ਐਨਓਸੀ ਵਾਲੀ ਗੱਲ, ਆਪਾਂ ਇਕੱਠੇ ਹੋ ਕੇ ਪਰਸੋਂ ਚੌਥੇ ਆਪਾਂ ਧਰਨਾ ਲਾਇਆ, ਐਸਡੀਓ ਹੱਲੇ ਵੀ ਕਨੈਕਸ਼ਨ ਨਹੀਂ ਦੇ ਰਿਹਾ। ਮੈਨੂੰ ਲੱਗਦਾ ਉਹ ਵੀ ਝੂਠ ਹੀ ਨਿਕਲਣਾ ਇਹਨਾਂ ਜੋ ਵੀ ਨੇ ਕੀਤਾ ਕੰਮ।
ਭਰੋਸਾ ਹੈ ਨਹੀਂ ਉਹ?
ਬਿਲਕੁਲ ਭਰੋਸਾ ਨਹੀਂ ਗਾ, ਉੱਥੇ ਫੇਰ ਧਰਨਾ ਲਾਉਣਾ ਪਊਗਾ। ਇਹ ਧਰਨੇ ਵਾਲੀ ਸਰਕਾਰ ਆ, ਧਰਨੇ ਵਾਲੀ ਚੱਲੀ ਹੈ, ਧਰਨੇ ਵਾਲੀ ਸੂਤ ਆਉਣੀ ਆ।
ਤੇ ਹੁਣ ਇੱਥੇ ਲੋਕ ਕਿਹਨੂੰ ਦੇਣਗੇ ਫਤਵਾ?
ਲੋਕ ਇੱਥੇ ਜੀ ਦੇਖੋ, ਹਰੇਕ ਬੰਦਾ ਜਿੱਤਣ ਵਾਸਤੇ ਖੜਾ ਹੈ। ਸਾਰੇ ਬੰਦੇ ਫਾਈਟ ਕਰ ਰਹੇ ਆ। ਅਸੀਂ ਮਿਹਨਤ ਕੀਤੀ ਹੈ, ਬਾਕੀ ਲੋਕਾਂ ਦੇ ਹੱਥ ਹੈ, ਪਰਮਾਤਮਾ ਦੇ ਹੱਥ ਹੈ, ਵਧੀਆ ਰਹੂਗਾ।
ਠੀਕ ਹੈ, ਬਿਲਕੁਲ। ਤੁਸੀਂ ਦੇਖੋ ਕਿ ਆਪਣੇ ਆਪਣੇ ਪ੍ਰਚਾਰ ਕਰਨ ਦੇ ਵਿੱਚ ਲੱਗੇ ਹੋਣ। ਦੂਜੇ ਪਾਸੇ ਪੁਲਿਸ ਪ੍ਰਸ਼ਾਸਨ ਵੀ ਜਿਹੜਾ ਉੱਥੇ ਬਹਿਸ ਹੋ ਗਈ ਹੈ ਕਾਫੀ, ਉਹ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿਸ ਤਰੀਕੇ ਦਾ ਮਾਹੌਲ ਜਿਹੜਾ ਖਰਾਬ ਨਾ ਹੋਵੇ। ਤਾਂ ਮੌਕੇ ਤੇ ਪੁਲਿਸ ਦੀਆਂ ਟੀਮਾਂ ਪਹੁੰਚ ਗਈਆਂ ਨੇ।
ਤਾਂ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਾਂਗੇ। ਧਿਆਨ ਜੀ, ਕਿਵੇਂ ਦਾ ਮਾਹੌਲ ਚੱਲ ਰਿਹਾ ਤੁਹਾਡਾ ਇੱਥੇ ਵੋਟਾਂ ਦਾ?
ਮਾਹੌਲ ਵਧੀਆ ਵੀਰ ਜੀ, ਬਹੁਤ ਵਧੀਆ। ਲੋਕਾਂ ਦਾ ਪੂਰਾ ਸਹਿਯੋਗ ਹੈ। ਮਹਾਰਾਜ ਕਿਰਪਾ ਕਰੇਗਾ, 2-3 ਘੰਟੇ ਰਹਿ ਗਏ, ਦੇਖਦੇ ਹਾਂ ਕੀ ਬਣਦਾ।
ਜਿੱਤ ਵੱਲ ਨੂੰ ਜਾ ਰਹੇ ਹੋ?
ਬਿਲਕੁਲ ਜੀ, ਬਿਲਕੁਲ, ਉਮੀਦ ਪੂਰੀ ਹੈ ਬਾਕੀ ਲੋਕਾਂ ਦੀ।
ਕਮੇਟੀ ਦੇ ਪ੍ਰਧਾਨ ਵੀ ਤੁਸੀਂ ਹੋ, MC ਵੀ ਕਾਫੀ ਤੁਹਾਡੇ ਬੀਜੇਪੀ ਦੇ ਨੇ, ਤਾਂ ਇਸ ਵਾਰ ਬੀਜੇਪੀ ਨੂੰ ਇਸ ਜਗ੍ਹਾ ਤੋਂ ਸੀਟ ਨਿਕਲਦੀ ਨਜ਼ਰ ਆ ਰਹੀ?
ਬਿਲਕੁਲ ਜੀ, ਬਿਲਕੁਲ, ਸਾਨੂੰ ਪੂਰੀ ਉਮੀਦ ਹੈ। ਬਾਕੀ ਲੋਕਾਂ ਦੀ ਜੋ ਲੋਕ ਫਤਵਾ ਦੇਣਗੇ ਉਹ ਸਾਨੂੰ ਮਨਜ਼ੂਰ ਹੈ ਜੀ।
ਲੋਕਾਂ ਦੀਆਂ ਮੇਨ ਮੰਗਾਂ ਨੇ ਕਿ ਜਿਹੜੀਆਂ ਗਲੀਆਂ ਨਾਲੀਆਂ ਗੰਦੀਆਂ ਪਈਆਂ ਨੇ, ਪਾਣੀ ਖੜਿਆ ਕਿਤੇ, ਜਾਂ ਫਿਰ ਇੱਕ ਰਾਸਤਾ ਜਿਹੜਾ ਬਣਾਉਣ ਦੀ ਮੰਗ ਰਹੀ, ਥੋੜਾ ਟੋਟਾ ਰਹਿ ਰਿਹਾ ਬਣਾਉਣ ਵਾਸਤੇ।
ਜਿਹੜਾ ਵੀਰ ਜੀ, ਬਾਕੀ ਜਿਹੜਾ ਪਹਿਲਾਂ ਵੀ ਟੋਟਾ ਬਣਾਇਆ ਉਹ ਵੀ ਅਸੀਂ ਬਣਾਇਆ, ਜਿਹੜਾ ਥੋੜਾ ਜਿਹਾ ਰਹਿੰਦਾ ਸੀਗਾ ਉਹ ਸਿਰਫ ਇਸ ਵਜ੍ਹਾ ਕਰਕੇ ਰਹਿ ਗਿਆ, ਦੂਸਰੀਆਂ ਪਾਰਟੀ ਵਾਲਿਆਂ ਨੇ ਇਹ ਮੁੱਦਾ ਚੱਕ ਲਿਆ ਸੀਗਾ ਵੀ ਇਹ ਸੜਕ ਯੂਟੀ ਦੀ ਹੈ, ਵੀ ਪੰਜਾਬ ਵਾਲੇ ਬਣਾ ਨਹੀਂ ਸਕਦੇ। ਉਹ ਤਾਂ ਕਰਕੇ ਉਹਨਾਂ ਕੁ ਟੋਟਾ ਰਹਿ ਗਿਆ ਸੀਗਾ। ਅਗਰ ਚੰਡੀਗੜ੍ਹ ਵਾਲੇ ਪਰਮਿਸ਼ਨ ਦੇ ਦੇਣਗੇ ਤਾਂ ਅਸੀਂ ਉਹ ਵੀ ਪੱਲਿਓਂ ਬਣਾ ਦਾਂਗੇ, ਸਾਨੂੰ ਤਾਂ ਵੀ ਕੋਈ ਚੱਕਰ ਨਹੀਂ। ਕਮੇਟੀ ਵੱਲੋਂ ਨਹੀਂ, ਪੱਲਿਓਂ ਵੀ ਬਣਾ ਦਾਂਗੇ ਅਗਰ ਚੰਡੀਗੜ੍ਹ ਪ੍ਰਸ਼ਾਸਨ ਪਰਮਿਸ਼ਨ ਦੇ।
ਦਾ ਕੰਮ ਲੱਗ ਗਿਆ ਨਾ, ਇਸ ਕਰਕੇ ਕੰਮ ਰੁਕੇ ਹੋਏ।
ਅੱਛਾ ਬੱਬਲ, ਕਿਵੇਂ ਦੇਖਦੇ ਹੋ ਕਿ ਲਗਾਤਾਰ ਇਸ ਜਗ੍ਹਾ ਤੇ ਪ੍ਰਚਾਰ ਤਾਂ ਹਰ ਪਾਰਟੀ ਕਰ ਰਹੀ ਹੈ, ਪਰ ਤੁਸੀਂ ਬਿਲਕੁਲ ਨਵਾਂ ਗਰਾਉ ਦੇ ਕਾਫੀ ਲੰਬੇ ਸਮੇਂ ਤੋਂ ਰਾਜਨੀਤੀ ਦੇ ਵਿੱਚ ਵੀ ਹੋ, ਹਰ ਵੋਟਰ ਨੂੰ ਜਾਣਦੇ ਹੋ, ਇਕੱਲੀ ਇਕੱਲੀ ਵੋਟ ਤੁਹਾਡੀ ਗਿਣੀ ਹੁੰਦੀ ਹੈ ਕਿ ਇਹ ਵੋਟ ਪੁਰਾਣੇ ਬੰਦੇ ਨੇ ਉਸ ਨੂੰ ਪਾਣੀ ਹੈ, ਪਰ ਕਿੰਨੇ ਕੁ ਪਰਸੈਂਟ ਤੁਹਾਨੂੰ ਵੋਟ ਲੱਗਦੀ ਹੈ ਕਿ ਇਸ ਵਾਰ ਪਏਗੀ? ਕਿਉਂਕਿ ਦੱਸਿਆ ਜਾ ਰਿਹਾ ਕਿ 50% ਦਾ ਵੋਟ ਪੋਲਿੰਗ ਹੋ ਗਈ ਹੈ।
ਤਕਰੀਬਨ 1200 ਵੋਟ ਪੋਲ ਹੋਊਗੀ, ਜਿਹ 'ਚੋਂ ਸਾਨੂੰ ਐ ਪਤਾ ਹੈ ਸਾਨੂੰ 550 ਵੋਟ ਸਾਨੂੰ ਪੈਣੀ ਹੈ 1200 ਚੋਂ। ਹੋਰ ਜਿਹੜੇ ਤਿੰਨ ਕੈਂਡੀਡੇਟ ਹੈ ਉਹਨਾਂ ਨੂੰ ਜਿਹੜੀ ਬਚਦੀ ਉਹਨਾਂ ਨੂੰ ਪੈਣੀ ਹੈ।
ਤਾਂ ਹੁਣ ਲੱਗਦਾ ਜਿੱਤ ਦੇ ਨੇੜੇ?
ਮਿਲਕ 100% ਅਸੀਂ ਜਿੱਤੇ ਹੋਏ ਹਾਂ।
ਕੋਈ ਧੱਕੇਸ਼ਾਹੀ, ਕੋਈ ਪ੍ਰਸ਼ਾਸਨ ਵੱਲੋਂ ਕੋਈ ਦਬਾਅ ਤੁਹਾਡੇ ਤੇ ਕੋਈ ਲੱਗਦਾ?
ਮੈਨੂੰ ਹਜੇ ਤੱਕ ਤਾਂ ਠੀਕ ਹੈ। ਮੈਨੂੰ ਇੱਕ ਗੱਲ ਸਮਝ ਨਹੀਂ ਆਈ ਵੀ ਇੱਕ ਵਾਰਡ ਦਾ ਇਲੈਕਸ਼ਨ ਹੈ, ਤਕਰੀਬਨ ਉਰੇ 200 ਮੁਲਾਜ਼ਮ ਸਾਰੇ ਹੀ, ਚਾਹੇ ਉਹ ਚ ਜੇਈ, ਐਸਡੀਓ, ਪਾਣੀ ਵਾਲਾ, ਪੁਲਿਸ ਫੋਰਸ, ਤਕਰੀਬਨ 200 ਮੁਲਾਜ਼ਮ ਲੱਗਿਆ ਹੋਇਆ। ਦੋ ਬੂਥਾਂ ਦਾ ਚੁਣਾਵ ਹੈ, ਇੱਕ ਵਾਰਡ ਦਾ ਦੋ ਬੂਥ ਹੈ, 200 ਮੁਲਾਜ਼ਮ ਇੱਥੇ ਲੱਗਿਆ ਹੋਇਆ। ਇਹ ਕਦੇ ਸੈਂਸਿਟਿਵ ਐ ਨਹੀਂ ਹੈ ਵੀ ਕੋਈ ਸੈਂਸਿਟਿਵ ਬੂਥ ਹੈ ਇਹ, ਮਤਲਬ ਕਿ ਹਾਂ, ਕੋਈ ਲੜਾਈ ਝਗੜੇ ਵਾਲਾ ਨਹੀਂ।
ਕੋਈ ਲੜਾਈ ਝਗੜੇ ਵਾਲਾ ਨਹੀਂ ਹੈ ਕੁਛ?
ਸਰਕਾਰ ਥੋੜਾ ਜਿਹਾ ਆਪਣੇ ਆ ਨਾ ਪ੍ਰੈਸ਼ਰ ਬਣਾਉਣ ਦੀ ਕੋਸ਼ਿਸ਼ ਕਰਦੀ ਹੈ, ਲੇਕਿਨ ਸਰਕਾਰ ਦਾ ਉਰੇ ਚੱਲਣਾ ਕੁਛ ਨਹੀਂ।
ਠੀਕ ਹੈ, ਬਿਲਕੁਲ। ਤੁਸੀਂ ਦੇਖੋ ਕਿ ਨਵਾਂ ਗਰਾਉ ਦੀ ਜਿਹੜੀ ਸਥਿਤੀ ਦਿਖਾ ਰਹੀ ਹਾਂ, 50% ਦੱਸਿਆ ਜਾ ਰਿਹਾ ਕਿ ਵੋਟ ਪੋਲਿੰਗ ਹੋ ਗਈ ਹੈ, ਜਿਸ ਨੂੰ ਲੈ ਕੇ ਮਾਹੌਲ ਕਿਸ ਤਰੀਕੇ ਤਣਾਅਪੂਰਨ ਨਾ ਹੋਵੇ, ਪੁਲਿਸ ਪ੍ਰਸ਼ਾਸਨ ਨੇ ਪੁਖਤਾ ਪ੍ਰਬੰਧ ਕੀਤੇ ਹੋਏ ਨੇ। ਤੁਸੀਂ ਦੇਖੋ ਕਿ ਮੌਕੇ ਤੇ ਜਿਹੜੇ ਆਪਣੇ ਆਪਣੇ ਕੈਂਡੀਡੇਟ ਨੇ ਆਪਣਾ ਪ੍ਰਚਾਰ ਕਰ ਰਹੇ ਨੇ, ਲਗਾਤਾਰ ਆਪਣੀਆਂ ਵੋਟਰਾਂ ਨੂੰ ਕੋਸ਼ਿਸ਼ ਕਰ ਰਹੇ ਨੇ ਕਿਤੇ ਦੇ ਪ੍ਰਭਾ ਸਕੀਏ, ਉਹਨਾਂ ਨੂੰ ਦੱਸ ਸਕੀਏ ਕਿ ਵੋਟ ਪਾਰਟੀ ਵੱਲੋਂ ਆਪਣਾ ਬੂਥ ਲਗਾਇਆ ਹੋਇਆ ਹੈ, ਜਿਹੜਾ ਵੋਟਰ ਵੋਟ ਪਾਉਣ ਜਾ ਰਿਹਾ ਹੈ ਉਸ ਨੂੰ ਪਰਚੀ ਦਿੱਤੀ ਜਾ ਰਹੀ ਹੈ, ਕਿਹਾ ਵੀ ਜਾ ਰਿਹਾ ਕਿ ਸਾਡੀ ਪਾਰਟੀ ਦਾ ਧਿਆਨ ਰੱਖਿਆ ਜਾਵੇ। ਇਸ ਨੂੰ ਲੈ ਕੇ ਕਾਂਗਰਸ ਵੱਲੋਂ ਵੀ ਜਿਹੜਾ ਆਪਣਾ ਬੂਥ ਲਗਾਇਆ ਹੋਇਆ ਹੈ। ਮਨਜੀਤ ਜੀ, ਕਿਵੇਂ ਚੱਲ ਰਿਹਾ ਮਾਹੌਲ? ਕਿੰਨੀਆਂ ਕੁ ਵੋਟਾਂ ਜਿਹੜੀਆਂ ਹੁਣ ਤੱਕ ਪੋਲਿੰਗ ਹੋ ਗਈਆਂ, ਕਿੰਨੇ ਕੁ ਲੋਕਾਂ ਦਾ ਹੁੰਗਾਰਾ ਮਿਲ ਰਿਹਾ ਹੈ? ਪ੍ਰਚਾਰ ਤੁਸੀਂ ਬਹੁਤ ਕਰਿਆ ਦੱਬ ਕੇ ਇਸ ਵਾਰ 16 ਨੰਬਰ ਵਾਰਡ 'ਚ।
ਹੈਲੋ, ਵੋਟਾਂ ਇਸ ਟਾਈਮ 850 900 ਦੇ ਕਰੀਬ ਪੈ ਚੁੱਕੀ ਆ ਤੇ ਸਾਨੂੰ ਲੱਗਦਾ ਕਿ ਇੱਥੋਂ ਕਾਂਗਰਸ ਪਾਰਟੀ ਕਾਫੀ ਵੋਟਾਂ ਨਾਲ ਜੇਤੂ ਹੋਏਗੀ।
ਜਿਹੜੇ ਵਾਅਦੇ ਕੀਤੇ ਨੇ ਵੀਰ ਜੀ, ਹੋਣਗੇ ਪੂਰੇ ਹੁਣ?
ਹਾਂਜੀ, ਜ਼ਰੂਰ ਹੋਣਗੇ ਜੀ ਪੂਰੇ।
ਕੋਈ ਪ੍ਰਸ਼ਾਸਨ ਦਾ, ਕੋਈ ਪੁਲਿਸ ਦਾ ਕਿਸ ਤਰੀਕੇ ਦਾ ਦਬਾਅ?
ਨਾ, ਕੋਈ ਦਬਾਅ ਨਹੀਂ।
ਠੀਕ ਚੱਲ ਰਿਹਾ ਮਾਹੌਲ?
ਵਧੀਆ ਚੱਲ ਰਿਹਾ ਜੀ।
ਕੋਈ ਲੜਾਈ ਝਗੜਾ, ਕੋਈ ਹੁੱਲੜਬਾਜ਼ੀ ਤਾਂ ਨਹੀਂ?
ਨਾ, ਕੋਈ ਹੁੱਲੜਬਾਜ਼ੀ ਨਹੀਂ, ਕੋਈ ਲੜਾਈ ਨਹੀਂ।
ਬਾਹਰੋਂ ਆਣ ਕੇ ਕੋਈ ਬੰਦਾ ਦਬਾਅ ਤਾਂ ਨਹੀਂ ਪਾ ਰਿਹਾ?
ਨਹੀਂ ਨਹੀਂ, ਬਿਲਕੁਲ ਵੀ ਨਹੀਂ।
ਤਾਰੀ ਜੀ, ਕਿਵੇਂ ਚੱਲ ਰਿਹਾ ਮਾਹੌਲ ਕਾਂਗਰਸ ਦਾ?
ਬਹੁਤ ਵਧੀਆ ਮਾਹੌਲ ਚੱਲ ਰਿਹਾ ਹੈ। ਵੋਟ ਬੜੀ ਆਰਾਮ ਨਾਲ ਪੈ ਰਹੀ ਹੈ।
ਫਤਵਾ ਦੇਣਗੇ ਲੋਕ?
ਫਤਵਾ ਪੂਰਾ ਦੇਣਗੇ ਜੀ।
ਜਿਹੜੇ ਵਾਅਦੇ ਕਰ ਰਹੇ ਹੋ ਤੁਸੀਂ ਜਾਂ ਤੁਹਾਡੇ ਕੈਂਡੀਡੇਟ ਨੇ ਕੀਤੇ ਨੇ, ਹੋਣਗੇ ਪੂਰੇ? ਲੋਕਾਂ ਨੂੰ ਲੱਗਦਾ ਕਿ ਆਸ ਰੱਖ ਕੇ ਲੋਕ ਵੋਟ ਪਾਉਣ ਤੁਹਾਨੂੰ?
ਭਾਈ ਸਾਹਿਬ, ਅਸੀਂ ਤਾਂ ਪਹਿਲਾਂ ਹੀ ਬਹੁਤ ਜ਼ੋਰ ਲਾਇਆ ਹੋਇਆ, ਜਿਹੜੇ ਆਪਣੇ ਪਹਿਲਾਂ ਹੀ ਆਪਾਂ ਵਾਅਦੇ ਪੂਰੇ ਕਰਾ ਰਹੇ ਹਾਂ। ਸਫਾਈ ਦਾ ਦੇਖ ਲਓ, ਤੁਹਾਨੂੰ ਪਤਾ ਹੀ ਹੈ ਕਿੱਥੇ ਤੱਕ ਸਫਾਈ ਦਾ ਕੰਮ ਹੋਇਆ, ਤੁਹਾਨੂੰ ਸਾਰਾ ਪਤਾ। ਜਿਹੜੇ ਅਸੀਂ ਵਾਅਦੇ ਆਪਣੇ ਕਰਨੇ, ਉਹ ਤਾਂ ਪੂਰੇ ਕਰਨੇ ਹੀ ਕਰਨੇ, ਜਾਂ ਜੋ ਮਰਜ਼ੀ ਹੋ ਜਾਏ, ਜ਼ਰੂਰ ਕਰਨੇ ਆ ਜੀ।
ਠੀਕ ਹੈ, ਬਿਲਕੁਲ। ਤੁਸੀਂ ਦੇਖੋ ਕਿ ਨਾਲ ਦੀ ਨਾਲ ਜਿਹੜੇ ਕਾਂਗਰਸ ਦੇ ਆਪਣੇ ਬੂਥ ਲਾ ਕੇ ਬੈਠੇ ਨੇ, ਦੂਜੇ ਪਾਸੇ ਬੀਜੇਪੀ ਦੇ। ਤਾਂ ਪ੍ਰਮੋਦ ਜੀ, ਕਿਵੇਂ ਚੱਲ ਰਿਹਾ ਮਾਹੌਲ ਪੂਰਾ? ਤੁਸੀਂ ਤਾਂ ਬੀਜੇਪੀ ਕੀ ਪੂਰੀ ਡਰੈਸ ਪਾਈ ਹੋਈ ਹੈ। ਹਾਂ।
देखो जी, बहुत बढ़िया माहौल है। सारे पार्टियां अपना अपना दावा कह ठोक रही हैं। हमारा भी शायद लग जाए।
ਕਿੰਨਾ ਕੁ ਫਤਵਾ ਦੇਣਗੇ ਲੋਕ, ਆਸ ਲਾਈ ਕਿ ਤੁਹਾਡੇ ਵਾਰਡ ਨਜ਼ਦੀਕ ਹੀ ਪੈਂਦੇ ਨੇ, 18 ਨੰਬਰ, 17 ਨੰਬਰ ਵਿੱਚ 16 ਆ ਗਿਆ ਇਹ। ਤੁਹਾਡਾ ਬੀਜੇਪੀ ਦਾ 18 ਨੰਬਰ ਹੈ, ਤਾਂ 16 ਨੂੰ ਵੀ ਲੱਗਦਾ ਬੀਜੇਪੀ ਨੂੰ ਲੋਕ ਜਿਤਾਉਣਗੇ ਫਿਰ?
ਦੇਖੋ, ਇੱਥੇ ਚਾਰ ਵਾਰਡ ਹੈ ਜਨਤਾ ਕਲੋਨੀ ਦੇ। ਚਾਰ ਵਾਰਡ ਪਹਿਲਾਂ ਵੀ ਬੀਜੇਪੀ ਦੇ ਸੀਗੇ, ਹੁਣ ਵੀ ਜਿਹੜੇ ਲੋਕਾਂ ਨੇ ਹੈ, ਲੋਕਾਂ ਦਾ ਰੁਝਾਨ ਜਿਹੜਾ ਬੀਜੇਪੀ ਵੱਲ ਹੀ ਹੈ ਤੇ ਸਾਰਿਆਂ ਨੇ ਆਸ਼ੀਰਵਾਦ ਵੀ ਦੇਣਾ ਇਸ ਮੁੰਡੇ ਨੂੰ, ਠੀਕ ਹੈ। ਤੇ ਮੈਂ ਤਾਂ ਇਹੀ ਕਹਿੰਦਾ ਵੀ ਬੀਜੇਪੀ ਦਾ ਹੀ ਹੋਏਗਾ ਔਰ ਕੈਂਡੀਡੇਟ ਬੀਜੇਪੀ ਦਾ ਹੀ ਹੋਗਾ 101%।
ਕੁਝ ਘੰਟੇ ਰਹਿ ਗਏ ਬਸ ਜਿੱਤ ਹਾਰ
ਬਸ ਜੀ, ਬਸ ਜੀ, ਬਿਲਕੁਲ ਬਿਲਕੁਲ, ऐलान तो हो गया बस, मतलब पहले लोगों ने फैसला कर दिया, ऐलान होना बाकी है बस।
ਐਲਾਨ ਹੋਣਾ ਬਾਕੀ।
ਹਾਂਜੀ।
ਬਿਲਕੁਲ, ਤੁਸੀਂ ਦੇਖੋ ਕਿ ਬੀਜੇਪੀ ਵੱਲੋਂ ਵੀ ਜਿਹੜਾ ਕਿਹਾ ਜਾ ਰਿਹਾ ਪੂਰੀ ਆਸ ਤੇ ਮੰਡਲ ਪ੍ਰਧਾਨ ਸਾਡੇ ਨਾਲ ਨੇ। ਇੰਦਰ ਜੀ, ਕਿਵੇਂ ਦਾ ਮਾਹੌਲ ਲੱਗ ਰਿਹਾ ਵੋਟਾਂ ਦੇ ਵਿੱਚ? ਕਿੰਨਾ ਕੁ ਲੱਗਦਾ ਕਿ ਬੀਜੇਪੀ ਜਿੱਤ ਦੇ ਕਿਨਾਰੇ ਹੈ ਬਿਲਕੁਲ?
ਹਾਂਜੀ, ਬਹੁਤ ਵਧੀਆ ਮਾਹੌਲ ਹੈ ਜੀ। ਬੀਜੇਪੀ ਜਿੱਤੀ ਵੀ ਹੈ ਜੀ ਪੱਕਾ 110% ਜੀ।
ਕਮੇਟੀ ਵੀ ਤੁਹਾਡੀ ਹੈ ਬੀਜੇਪੀ ਦੀ, ਹੈ ਨਾ? ਇਹ ਕਾਫੀ MC ਵੀ ਨੇ। ਤਾਂ ਨਵਾਂ ਗਰਾਉ ਦਾ ਇਸ ਜਿਹੜੇ ਪੂਰਾ ਇਲੈਕਸ਼ਨਾਂ ਦਾ ਵਾਰਡ ਹੈ, ਜਿੱਥੇ 5 ਸਾਲ ਮਿਲਦੇ ਨੇ ਤੁਹਾਨੂੰ, ਤਾਂ ਉਹਦੇ ਵਿੱਚ ਲੱਗਦਾ ਜਿੱਤ ਦੇ ਕਿਨਾਰੇ ਕਰਕੇ ਉਸ ਤੋਂ ਬਾਅਦ ਨਵਾਂ ਗਰਾਊਂਡ ਬਦਲਿਆ ਜਾਵੇ ਕੁਛ ਨਾ ਕੁਛ?
ਹਾਂਜੀ ਹਾਂ, ਆਹ ਸੀਟ ਜਿੱਤਦੇ ਆ ਨਾ ਜੀ ਆਪਾਂ। ਨਵੇਂ ਗਰਾਊਂਡ ਦਾ ਸਾਰੇ ਦਾ ਮਾਹੌਲ ਬਹੁਤ ਵਧੀਆ, ਫਿਰ ਆਪਣੀ ਉਹ ਕਮੇਟੀ ਆ ਗਈ।
ਸਾਰਾ ਕੁਝ।
ਹਾਂਜੀ ਹਾਂਜੀ।
ਲੋਕ ਲੱਗਦੇ ਭਰੋਸੇ?
ਹਾਂਜੀ ਹਾਂਜੀ।
ਜਿਹੜੇ ਵਾਅਦੇ ਕੀਤੇ ਨੇ, ਕੰਮ ਹੋਣਗੇ ਪੂਰੇ?
ਹਾਂਜੀ ਹਾਂਜੀ।
ਕਿਵੇਂ ਲੱਗਦਾ ਬਾਈ ਤੁਹਾਡੇ ਤੋਂ ਮਾਹੌਲ?
ਬਸ ਵੈਸੇ ਤੇ ਨਾ ਇਹ ਇਲੈਕਸ਼ਨ ਤੇ ਇੱਕ ਤੁਹਾਨੂੰ ਪਤਾ ਕਿਸ ਸਥਿਤੀ 'ਚ ਹੋ ਰਹੇ ਨੇ। ਇਸ ਇਲੈਕਸ਼ਨ ਦਾ ਵੈਸੇ ਕੋਈ ਮਤਲਬ ਹੋਣਾ ਨਹੀਂ ਚਾਹੀਦਾ, ਕਿਉਂਕਿ ਭਰਾਵਾਂ ਦੇ ਇਲੈਕਸ਼ਨ ਸੀਗੇ, ਮਿਲ ਵੰਡ ਕੇ ਹੀ ਮਤਲਬ ਇਹ ਸੀਟ ਅਸੀਂ ਦੇ ਜਾਣੀ। ਅਸੀਂ ਬੀਜੇਪੀ ਵਾਲੇ ਨੇ ਉਹਨਾਂ ਦਾ ਪਰਿਵਾਰ ਵਿੱਚੋਂ ਇੱਕ ਬੱਚਾ ਸਾਂਝਾ ਕੀਤਾ ਸੀਗਾ। ਉਸ ਬੱਚੇ ਨੂੰ ਅਸੀਂ, 24 ਸਾਲ ਦਾ ਬੱਚਾ ਛੋਟਾ ਜਿਹਾ ਸੀ, ਕਿ ਚੱਲ ਤੂੰ ਲੜ ਕਿਉਂਕਿ ਤੇਰੇ ਫਾਦਰ ਦੀ ਸੀਟ ਹੈ।
ਇੱਕ ਨਾ ਇੱਕ ਇਮੋਸ਼ਨਲ ਇਲੈਕਸ਼ਨ ਹੈਗੇ ਨੇ, ਇਹ ਇਲੈਕਸ਼ਨ ਹੋਣੇ ਨਹੀਂ ਚਾਹੀਦੇ। ਇੱਕ ਮਤਲਬ ਸਾਰੇ ਆਪਣੇ ਪਿੰਡ ਵਾਲੇ ਸੀਗੇ, ਮਿਲ ਕੇ ਬੱਚੇ ਨੂੰ ਦੇ ਦੇਣੀ ਚਾਹੀਦੀ ਸੀ।
ਪਿਤਾ ਦੀ ਡੈਥ ਹੋ ਜਾਂਦੀ ਹੈ, ਬੱਚੇ ਨੂੰ ਨੌਕਰੀ ਮਿਲ ਜਾਂਦੀ ਹੈ, ਇਤਨੇ ਕੇ ਨਾਲ ਕਿਤੇ ਨਾ ਕਿਤੇ ਉਹਨੂੰ ਫਤਵਾ
ਹਾਂ, ਕਿਤੇ ਨਾ ਕਿਤੇ ਹੋਣਾ ਚਾਹੀਦਾ ਸੀਗਾ, ਲੇਕਿਨ ਹੋਇਆ ਨਹੀਂ। ਇਹ ਬੜੀ ਦੁਰਭਾਗਿਆਪੂਰਨ ਮਤਲਬ ਇਲੈਕਸ਼ਨ ਹੈਗੇ ਨੇ। ਚਲੋ ਫਿਰ ਵੀ ਬਾਕੀਆਂ ਨੇ ਪਾਰਟਿਸਿਪੇਟ ਕੀਤਾ, ਸਾਨੂੰ ਵੀ ਪਾਰਟਿਸਿਪੇਟ ਇਸ ਕਰਕੇ ਕਰਨਾ ਪਿਆ, ਅਦਰਵਾਈਜ਼ ਸਾਨੂੰ ਕੋਈ ਉਹ ਨਹੀਂ ਸੀਗਾ। ਇੱਕ ਉਹਦੀ ਆਤਮਾ ਵੀ ਦੇਖਦੀ ਪਈ ਹੈ, ਤੁਸੀਂ ਜਿਵੇਂ ਜਾਣਦੇ ਹੀ ਹੋ। ਚਲੋ ਬੱਚੇ ਨੇ ਪਾਰਟਿਸਿਪੇਟ ਕੀਤਾ ਸੀ, ਤਾਂ ਹੀ ਉਹਦੇ ਨਾਲ ਜੁੜੇ ਪਏ ਲੋਕੀ ਵੀ ਇਮੋਸ਼ਨਲੀ ਜੁੜੇ ਪਏ ਨੇ। ਲੋਕਾਂ ਨੂੰ ਬੜੀ ਮਤਲਬ ਮਾਣ ਹੈ ਤੇ ਫਾਦਰ ਵਾਸ 10 ਸਾਲ ਹੋ ਗਏ MC ਬਣੇ ਉਹਦੇ ਫਾਦਰ ਸਾਹਿਬ ਨੂੰ, ਲੋਕਾਂ ਦੀ ਵੀ ਇਮੋਸ਼ਨਲ ਅਟੈਚਮੈਂਟ ਹੈ। ਬਾਕੀ ਪਤਾ ਨਹੀਂ ਕਿਉਂ ਖੜੇ ਹੋ ਗਏ, ਲੇਕਿਨ ਕੋਈ ਗੱਲ ਨਹੀਂ, ਹੁਣੇ ਥੋੜੀ ਦੇਰ ਤੱਕ ਰਿਜ਼ਲਟ ਆ ਹੀ ਜਾਣਾ, 2-4 ਘੰਟੇ ਤੱਕ ਉਹਨਾਂ ਨੂੰ ਆਪਣੇ ਪਤਾ ਲੱਗ ਜਾਏਗਾ ਉਹਨਾਂ ਨੇ ਕਿਹੜੀ ਕਿੰਨੀ ਵੱਡੀ ਗਲਤੀ ਕੀਤੀ। ਜੇ ਉਹ ਮਿਲ ਕੇ ਬੱਚੇ ਨੂੰ ਸਿਲੈਕਟ ਕਰ ਲਏ, 2-4 ਲੱਖ ਰੁਪਏ ਜਿਹੜੇ ਸਰਕਾਰ ਫੰਡ ਦਿੰਦੀ ਹੈ ਮੇਰੇ ਖਿਆਲ ਨਾਲ, ਤੇ ਉਹ ਡਿਵੈਲਪਮੈਂਟ ਤੇ ਲੱਗਣਾ ਸੀਗਾ, ਲੇਕਿਨ ਇਹਨਾਂ ਨੇ ਮਤਲਬ ਉਸ ਚੀਜ਼ ਦੀ ਕਦਰ ਨਹੀਂ ਕੀਤੀ। ਚਲੋ ਕੋਈ ਗੱਲ ਨਹੀਂ, ਵਾਹਿਗੁਰੂ ਬੈਠਾ ਹੈਗਾ। ਹੁਣ ਲੋਕੀ ਸ਼ਾਮ ਤੱਕ 2-4 ਘੰਟੇ ਦਾ ਜਵਾਬ ਦੇ ਦੇਣਗੇ ਤੇ ਬੀਜੇਪੀ ਤੇ ਨਹੀਂ, ਜਿਹੜਾ ਮੁੰਡਾ ਸਾਡਾ ਜਿੱਤ ਜਾਏਗਾ ਤੇ ਉਹ ਸਾਡੀ ਆਸਾ ਰਾਮ ਜੀ ਦੀ ਵੀ ਉਹ ਆਤਮਾ ਨੂੰ ਵੀ ਸ਼ਾਂਤੀ ਮਿਲੇਗੀ, ਮਨਸਾ ਰਾਮ ਜੀ ਨੂੰ ਵੀ। ਬਸ ਇਹੀ ਹੈ, ਸਾਡਾ ਜਿੱਤੇਗਾ 110%।
ਜਿਹੜੀ ਦਿਖਾਈ ਹੈ ਬਿਲਕੁਲ ਨਵਾਂ ਗਰਾਉ ਦੀ ਹੈ, 16 ਨੰਬਰ ਵਾਰਡ ਦੇ ਵਿੱਚ। ਦੇਖਦੇ ਕਿ ਹੁਣ ਕੌਣ ਬਣਦਾ ਹੈ, ਕੌਣ ਜਿੱਤਦਾ ਹੈ, ਕੌਣ ਹਾਰਦਾ ਹੈ। ਕੁਝ ਘੰਟੇ ਬਾਕੀ ਨੇ, ਆਉਣ ਵਾਲੇ ਦਿਨਾਂ 'ਚ ਰਿਜ਼ਲਟ ਹੀ ਪਤਾ ਲੱਗ ਜਾਏਗਾ ਤੇ ਨਾਲ ਦੀਆਂ ਸਮੇਂ ਤੋਂ ਬਾਅਦ ਕੰਮ ਕਰਦੇ ਪਤਾ ਹੈ ਕਿੰਨਾ ਕੰਮਕਾਰ ਇਹਨਾਂ ਦੇ ਜਿੱਤੇ ਹੋਏ MC ਕਰਦੇ ਨੇ। ਤੁਹਾਡੇ ਕੈਮਰਾਮੈਨ ਸੁਮਿਤ ਦੇ ਨਾਲ ਤੇ।